ਸਾਬਕਾ ਕਾਂਗਰਸੀ ਮੰਤਰੀ Bharat Bhushan Ashu ਤੇ ਇਨਫੋਰਸਮੈਂਟ ਡਾਇਰੈਕਟੋਰੇਟ ਨੇ ਵੱਡੀ ਕਾਰਵਾਈ ਕੀਤੀ ਹੈ। ਜਾਂਚ ਏਜੰਸੀ ਨੇ ਸਾਬਕਾ ਮੰਤਰੀ ਨੂੰ ਦੋ ਹਜ਼ਾਰ ਕਰੋੜ ਰੁਪਏ ਦੇ ਟਰਾਂਸਪੋਰਟੇਸ਼ਨ ਟੈਂਡਰ ਘੋਟਾਲੇ ਵਿੱਚ ਗ੍ਰਿਫਤਾਰ ਕੀਤਾ ਹੈ। ਇਸ ਤੋਂ ਪਹਿਲਾਂ ED ਵੱਲੋਂ ਸੰਮਨਾਂ ਤੇ ਪੁੱਛਗਿੱਛ ਲਈ ਵੀਰਵਾਰ ਨੂੰ Bharat Bhushan Ashu Jalandhar ਦਫ਼ਤਰ ਪਹੁੰਚੇ ਸਨ। ਇੱਥੇ ED ਵੱਲੋਂ ਆਸ਼ੂ ਕੋਲੋਂ ਮਾਮਲੇ ਦੀ ਜਾਂਚ ਨਾਲ ਸੰਬੰਧਤ ਅੱਠ ਘੰਟੇ ਤੱਕ ਪੁੱਛਤਾਛ ਕੀਤੀ ਗਈ। ਮੌਕੇ ਤੇ ਆਸ਼ੂ ਨੇ ਜਦ ED ਅਧਿਕਾਰੀ ਗ੍ਰਿਫਤਾਰ ਕਰਕੇ ਲੈ ਜਾਣ ਲੱਗੇ ਤਾਂ ਕਾਂਗਰਸੀ ਆਗੂਆਂ ਵੱਲੋਂ ਗ੍ਰਿਫਤਾਰੀ ਦਾ ਵਿਰੋਧ ਵੀ ਕੀਤਾ ਗਿਆ। ਮੌਕੇ ਤੇ ਕਾਂਗਰਸੀ ਆਗੂ ਪ੍ਰਗਟ ਸਿੰਘ, ਸੁਖਵਿੰਦਰ ਸਿੰਘ ਕੋਟਲੀ ਅਤੇ ਰਜਿੰਦਰ ਬੇਰੀ ਦੀ ਅਗਵਾਈ ਹੇਠ ਕਾਂਗਰਸੀਆਂ ਦੇ ਭਾਰੀ ਵਿਰੋਧ ਨੂੰ ਵੇਖਦਿਆਂ ED ਅਧਿਕਾਰੀਆਂ ਨੇ ਆਸ਼ੂ ਨੂੰ ਇੱਕ ਪਾਸੇ ਕਰਕੇ ਕਾਂਗਰਸੀਆਂ ਨੂੰ ਹਟਾਇਆ ਤੇ ਆਸ਼ੂ ਨੂੰ ਲੈ ਕੇ ਗਏ।
ਇੱਕ ਮਿੰਟ, ਬਾਈਟ ਕਰਨ ਦੀ ਕੋਸ਼ਿਸ਼ ਕਰਾਂਗੇ, ਬਾਈਟ ਕਰਨ ਦੀ ਕੋਸ਼ਿਸ਼ ਕਰਾਂਗੇ।
ਸਿੰਘ ਸਾਹਿਬ, ਥੋੜਾ ਜਿਹਾ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮਾਈਕ ਹੀ ਨਹੀਂ ਕਰਨ ਦੇਣਾ ਉਹਨੇ।
ਭੂਸ਼ਣ ਜੀ, ਕੀ ਕਹਿਣਾ ਚਾਹੋਗੇ? ਭੂਸ਼ਣ ਜੀ, ਅੱਜ ਤੁਹਾਨੂੰ ਜੀ ਗ੍ਰਿਫਤਾਰ ਕੀਤਾ ਗਿਆ ਹੈ।
ਸਾਹਿਲ, ਬਾਹਰ ਆ ਸਾਹਿਲ।
ਆਸ਼ੂ ਇੱਥੇ ਦੇਖ ਸਕਦੇ ਹੋ ਸੁਖਵਿੰਦਰ ਕੋਟਲੀ ਕਿਸ ਤਰੀਕੇ ਦੇ ਨਾਲ ਅੱਗੇ ਇਸ ਵਕਤ ਰਾਹ ਰੋਕ ਕੇ ਖੜੇ ਨੇ। ਉਹ ਤਸਵੀਰਾਂ ਬਹੁਤ ਅਹਿਮ ਨੇ। ਸੀਆਈਐਸਐਫ ਦੇ ਜਿਹੜੇ ਅਧਿਕਾਰੀ ਨੇ, ਉਹਨਾਂ ਵੱਲੋਂ ਜਿਹੜਾ ਕਿ ਇੱਥੇ ਬਣਾਇਆ ਗਿਆ ਹੈ, ਪੂਰਾ ਘੇਰਾ ਬਣਾਇਆ ਗਿਆ, ਪਰ ਆਸ਼ੂ ਨੂੰ ਜਿਸ ਤਰੀਕੇ ਦੇ ਨਾਲ ਇੱਥੇ ਕਾਂਗਰਸ ਦੇ ਆਗੂਆਂ ਦੇ ਵੱਲੋਂ ਰੋਕਿਆ ਜਾ ਰਿਹਾ ਹੈ।
ਹੁਣ ਕੀ ਹੋਇਆ?
ਪਿੱਛੇ ਹੋ ਜਾ ਯਾਰ ਪਲੀਜ਼। ਓ ਯਾਰ ਮਿੱਟੀ ਠੀਕ ਹੈ।
ਗੱਲ ਕਰਦਾ, ਆਸ਼ੂ ਅਰੈਸਟ ਹੋ ਗਿਆ।
ਐਮਐਲਏ ਕੋਟਲੀ, ਉਸ ਤੋਂ ਬਾਅਦ
ਸਾਹਿਲ, ਇੱਧਰ ਆ, ਇੱਧਰ ਆ। ਫਰੰਟ ਲੈ।
ਜਿਹੜੇ ਅਹ, ਪ੍ਰਗਟ ਸਿੰਘ ਹੋਰੀ ਵੀ ਜਿਹੜੇ ਨੇ ਉਹ ਪਹੁੰਚੇ ਹੋਏ ਨੇ। ਯਾਰ ਤੂੰ ਰਹਿਣ ਦੇ, ਬਾਹਰ ਚੱਲ ਜਾ। ਅਧਿਕਾਰੀ ਵੀ ਜਿਹੜੇ ਨੇ ਇੱਥੇ ਜਦੋਜਹਿਦ ਕਰ ਰਹੇ ਨੇ। ਅਫਸਰ ਸਾਹਿਬਾਨ ਦੇਖ ਸਕਦੇ ਹੋ ਕਿ ਲਾਲ ਪਗੜੀ ਦੇ ਵਿੱਚ ਜੋ ਕਿ ਅਬ ਇਸ ਸਾਰਾ ਕੇਸ ਨੂੰ ਲੀਡ ਕਰਦੇ ਪਏ ਨੇ। ਇਹ ਇਸ ਵਕਤ ਜੋ ਤਸਵੀਰ ਹੈ ਨਿਕਲ ਕੇ ਸਾਹਮਣੇ ਆਈ ਹੈ। ਜਿਹੜਾ ਕਿ ਉਹ ਖਾਲੀ ਕਰਵਾਇਆ ਜਾ ਰਿਹਾ ਹੈ।
ਆਸ਼ੂ ਜੀ, ਕੀ ਕਹਿਣਾ ਚਾਹੋਗੇ?
ਓਕੇ ਓਕੇ
ਥੋੜਾ ਜਿਹਾ ਬਰੀਫ ਕਰ।
ਇੱਕ ਮਿੰਟ ਰੁਕ ਜਾ, ਇੱਕ ਮਿੰਟ ਰੁਕ ਜਾ, ਠੀਕ ਹੈ। Bharat Bhushan Ashu ਜੀ ਨੂੰ, ਠੀਕ ਹੈ, ਪ੍ਰੀਵੈਂਸ਼ਨ ਆਫ ਮਨੀ ਲਾਂਡਰਿੰਗ ਦੇ ਅੰਡਰ ਜੋ ਟੈਂਡਰ ਸਕੈਮ ਵਾਲਾ ਕੇਸ ਆ, ਉਹ ਤੇ ਅਰੈਸਟ ਕੀਤਾ ਹੈ ਤੇ ਅਸੀਂ ਪ੍ਰੋਪਰ ਬਰੀਫ ਰਾਈਟਿੰਗ ਦੇ ਵਿੱਚ ਪ੍ਰੈਸ ਨੂੰ ਇਸ਼ੂ ਕਰ ਦਾਂਗੇ।
ਅੱਜ ਕਿੰਨੇ ਕੁ ਸਵਾਲ ਪੁੱਛੇ, ਥੋੜਾ ਜਿਹਾ ਸਿਰਫ ਇਹ।
ਮੈਂ ਮੈਂ ਕਹਿ ਰਿਹਾ ਕਿ ਜੋ ਪ੍ਰੋਪਰ, ਹਾਂ, ਆਫੀਸ਼ੀਅਲੀ ਅਰੈਸਟ ਕੀਤਾ ਤੇ ਬਰੀਫ ਹੈ ਜੋ ਆਫੀਸ਼ੀਅਲੀ ਅਸੀਂ ਤੁਹਾਨੂੰ ਮੀਡੀਆ ਦੇ ਵਿੱਚ ਪ੍ਰੈਸ ਰਿਲੀਜ਼ ਦੇ ਦਾਂਗੇ।
ਸਰ, ਆਪਣਾ ਨਾਮ?
ਠੀਕ ਹੈ ਜੀ।
ਜਾਣਕਾਰੀ ਜਿਹੜੀ ਹੈ ਕਿ ਅਫਸਰ
ਮੈਂ ਤਾਂ ED ਦਾ ਹੀ ਆਫੀਸਰ ਹਾਂ।
ਤਾਂ ਬਿਲਕੁਲ ਅ, ਅਫਸਰ ਸਾਹਿਬਾਨ ਵੱਲੋਂ ਜਾਣਕਾਰੀ ਦਿੱਤੀ ਗਈ। ਅੱਛਾ, ਇੱਕ ਤੁਸੀਂ ਸਰ ਕਹਿ ਰਹੇ ਹੈਗੇ ਹੋ ਕਿ ਪ੍ਰੋਪਰ ਤਰੀਕੇ ਦੇ ਨਾਲ
ਮੈਂ ਮੈਂ ਕਰ ਦਿੱਤਾ ਜੀ ਤੁਹਾਨੂੰ, ਮੈਂ ਜੋ ਕਰਨਾ ਕਰਤਾ, ਠੀਕ ਹੈ। ਅਰੈਸਟ ਕੀਤਾ, ਬਰੀਫ ਅਸੀਂ ਰਿਟਨ ਦੇ ਵਿੱਚ ਪ੍ਰੈਸ ਰਿਲੀਜ਼ ਇਸ਼ੂ ਕਰ ਦਾਂਗੇ, ਪ੍ਰੈਸ ਨੋਟ ਦੇ ਦਾਂਗੇ।
ਤਮਾਮ ਜਿਹੜੇ ਲੀਡਰ ਆਏ ਨੇ, ਕੀ ਕਹਿਣਾ ਚਾਹੋਗੇ?
ਦੇਖੋ, ਇਹ ਪਿਓਰਲੀ ਬੀਜੇਪੀ ਔਰ ਆਮ ਆਦਮੀ ਪਾਰਟੀ ਕਾਂਗਰਸ ਦੇ ਅਗੇਂਸਟ ਰਲ ਕੇ ਖੇਡਦੀ ਆ, ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਔਰ ਕਿਉਂਕਿ ਪਹਿਲਾਂ ਵੀ ਅੱਠ ਮਹੀਨੇ ਔਰ ਰੌਲਾ ਕਿੰਨੇ ਦਾ? ਦੋ ਹਜ਼ਾਰ ਕਰੋੜ ਦਾ। ਹਾਂਜੀ। ਲੇਕਿਨ ਚਲਾਨ ਕਿੰਨੇ ਦਾ ਦਿੱਤਾ? ਦੋ ਲੱਖ ਰੁਪਏ ਦਾ, ਉਹ ਵੀ ਠੇਕੇਦਾਰਾਂ ਦੇ ਅਗੇਂਸਟ। ਮਤਲਬ ਮੈਂ ਹੈਰਾਨ ਹੈ ਵੀ ਜਿਹੜੀ ਵੀ ਜਿਹੜਾ ਵੀ ਬੰਦਾ ਇਹਨਾਂ ਦੀ ਕੋਈ ਗੱਲ ਨਹੀਂ ਮੰਨਦਾ, ਉਹਦੀ ਬਾਂਹ ਮਰੋੜਨੀ ਹੈ। ਔਰ ਅੱਠ ਮਹੀਨੇ ਔਰ ਅੱਠ ਮਹੀਨੇ ਦੀ ਜੇਲ੍ਹ ਤੋਂ ਬਾਅਦ ਰੌਲਾ ਕੀ ਪਾਇਆ? ਦੋ ਹਜ਼ਾਰ ਕਰੋੜ ਰੁਪਏ ਦਾ। ਇਹਨਾਂ ਨੇ ਪਬਲਿਕਲੀ ਕਿਹਾ ਵੀ ਦੋ ਹਜ਼ਾਰ ਕਰੋੜ ਰੁਪਏ ਦਾ ਘਟਾਲਾ ਔਰ ਸਿਰਫ ਦੋ ਲੱਖ ਰੁਪਏ ਦਾ ਚਲਾਨ ਜਿਹੜਾ, ਔਰ ਉਹ ਵੀ ਭਾਰਤ ਭੂਸ਼ਣ ਆਸ਼ੂ ਤੇ ਨਹੀਂ, ਸਿਰਫ ਤੇ ਸਿਰਫ ਠੇਕੇਦਾਰਾਂ ਤੇ, ਵੀ ਇਹਨਾਂ ਦੇ ਕਹਿਣ ਤੇ ਉਹਨਾਂ ਦੇ ਟੈਂਡਰ ਹੋਏ ਆ ਤੇ ਤਾਂ ਦੋ ਲੱਖ ਰੁਪਏ ਦਾ ਪ੍ਰੂਵ ਕਰ ਸਕੀ ਆ ਵਿਜੀਲੈਂਸ। ਔਰ ਇਹੀ ਕੰਮ ED ਕਰਦੀ ਆ, ਕਿਉਂਕਿ ED ਬੀਜੇਪੀ ਤੋਂ ਬਿਨਾਂ ਤਾਂ ਕੁਝ ਨਹੀਂ ਹੈ। ਲੇਕਿਨ ਜਿਹੜੇ ਤਾਂ ਕਿਤੇ ਮਿਲ ਮੁਲ ਆਉਂਦੇ ਔਰ ਬਿਲਕੁਲ ਉਹਨਾਂ ਦੇ ਸਾਡਾ ਜਿਹੜਾ ਚੀਫ ਮਿਨਿਸਟਰ ਹੈ ਪੰਜਾਬ ਦਾ, ਉਹ purely on behalf of B J P ਕੰਮ ਕਰਦਾ ਇਸ ਕੰਮ ਲਈ ਵੀ ਹਾਂ ਵੀ ਬਾਂਹ ਮਰੋੜੀ। ਅੱਛਾ, ਜਿਹੜੇ ਕੋਈ ਮਿਲ ਮੁਲ ਆਉਂਦੇ ਆ, ਉਹਨਾਂ ਨੂੰ ਪਤਲੀ ਗਲੀ ਲੰਘਾ ਦਿੰਦੇ ਆ ਤੇ ਜਿਹੜੇ ਆਕੜ ਕੇ ਰਹਿੰਦੇ ਆ ਵੀ ਹਾਂ ਵੀ ਅਸੀਂ ਖੜ ਕੇ ਰਹਿਣਾ, ਅਸੀਂ ਪੰਜਾਬ ਦੀ ਗੱਲ ਕਰਨੀ ਆ, ਅਸੀਂ ਦੇਸ਼ ਦੀ ਗੱਲ ਕਰਨੀ ਆ, ਤੇ ਉਹਨਾਂ ਨਾਲ ਇਹ ਕੰਮ ਕਰ ਰਹੇ ਆ।
ਕੀ ਲੱਗਦਾ ਹੈਗਾ ਹੈ, ਕਿਉਂਕਿ ਅ, ਜਦ ਦੇ ਰਵਨੀਤ ਬਿੱਟੂ ਵੀ ਬ- ਮੰਤਰੀ ਬਣੇ ਨੇ, ਬੀਜੇਪੀ ਚ ਗਏ ਨੇ, ਉਸ ਤੋਂ ਬਾਅਦ ਜਿਹੜਾ ਇੱਕ ਇੱਕ ਦੂਸਰੇ ਤੇ ਆਰੋਪ ਬੜੇ ਲੱਗਣੇ ਸ਼ੁਰੂ ਹੋ ਗਏ, ਕਾਂਗਰਸ ਬੀਜੇਪੀ ਦਾ ਕਾਫੀ ਵਾਰ ਵੀ ਨਜ਼ਰ ਆ ਰਿਹਾ ਹੈ, ਕਿਤੇ ਨਾ ਕਿਤੇ ਕੋਈ ਕਨੈਕਸ਼ਨ ਹੈ?
ਨਹੀਂ ਨਹੀਂ ਪਿਓਰਲੀ ਵੈਂਡੇਟਾ ਹੈਗਾ ਬੀਜੇਪੀ ਦਾ, ਲੇਕਿਨ ਅਸਲੀਅਤ ਇਹ ਆ ਵੀ ਇਹ ਆਮ ਆਦਮੀ ਪਾਰਟੀ, ਮੈਂ ਤਦੇ ਤਾਂ ਕਹਿੰਦਾ ਹੁੰਦਾ ਵੀ ਇਹ ਬੀਜੇਪੀ ਦੀ ਬੀ ਟੀਮ ਹੈ ਆਮ ਆਦਮੀ ਪਾਰਟੀ, ਔਰ ਵਿੱਚ ਪੰਜਾਬ ਦੇ ਵਿੱਚ ਇਹ ਦੋਨੇ ਇਕੱਠੇ ਰਲ ਕੇ ਕਾਂਗਰਸ ਦੇ ਅਗੇਂਸਟ ਜਿਹੜਾ ਇਹ ਸਾਰਾ ਕੁਝ ਕਰ ਰਹੇ।
ਤੇ ਹੁਣ ਕਿਉਂਕਿ ਅਰੈਸਟ ਨੂੰ ਲੈ ਕੇ ਜਿਹੜੀ ਅ, ਸਾਹਮਣੇ ਆ ਰਹੀ ਹੈ ਜਾਣਕਾਰੀ, ਤੇ ਕੀ ਅੱਗੇ ਤੁਹਾਡਾ ਹੁਣ ਹਾਈ ਕਮਾਂਡ ਨਾਲ ਤਾਲੁਕ ਬਣੇਗਾ ਜਾਂ ਕੀ ਗੱਲਬਾਤ ਹੋਏਗੀ, ਕੀ ਅੱਗੇ ਦਾ ਪ੍ਰੋਸੈਸ ਕੀ ਰਹੇਗਾ?
ਜੋ ਵੀ ਸਾਨੂੰ, ਕਿਉਂਕਿ ਅਲਟੀਮੇਟਲੀ ਹੁਣ ਤਾਂ ਸਾਨੂੰ ਤੁਹਾਡੇ ਥਰੂ ਹੀ ਪਤਾ ਲੱਗਿਆ ਕਿ ਹਾਂ ਵੀ ਅਰੈਸਟ ਹੋਈ ਹੈ, ਔਰ ਅਸੀਂ ਕੋਟਲੀ ਸਾਹਿਬ ਹੈ, ਬੇਰੀ ਸਾਹਿਬ ਹੈ, ਹੋਰ ਵੀ ਸਾਡੇ ਅ, ਜਿਹੜੇ ਲੀਡਰ ਆ ਉਹ ਆਉਣਗੇ, ਔਰ ਉਹਦੇ ਤੋਂ ਬਾਅਦ ਜਿਸ ਤਰ੍ਹਾਂ ਦੀ ਵੀ ਅ, ਜਿਹੜੀ ਰੈਮੇਡੀ ਆ ਸਾਨੂੰ ਲੈਣੀ ਉਹ ਡੈਫੀਨਿਟਲੀ।
ਕਿਉਂਕਿ ਬੇਰੀ ਸਾਹਿਬ ਨੇ ਵੀ ਹੁਣੇ ਅ, ਮਿਲਣ ਦੀ ਕੋਸ਼ਿਸ਼ ਕੀਤੀ, ਰੋਕ ਦਿੱਤਾ ਗਿਆ ਹੈ, ਕਿਉਂਕਿ ਮਿਲਣ ਨਹੀਂ ਦਿੱਤਾ ਜਾ ਰਿਹਾ ਹੈਗਾ।
ਕੋਈ ਗੱਲ ਨਹੀਂ, ਅਸੀਂ ਕੋਸ਼ਿਸ਼ ਕਰਾਂਗੇ ਮਿਲਣ ਦੀ ਔਰ ਮਿਲ ਕੇ ਜੋ ਜੋ ਵੀ ਅ, ਜਿਹੜਾ ਲੀਗਲ ਇਹਦੇ ਤੇ ਰੈਮੇਡੀ ਲੈ, ਪਰ ਲੇਕਿਨ ਇਹ ਪਿਓਰਲੀ ਪੋਲੀਟੀਕਲ ਅਰੈਸਟ ਹੈ। ਈਡੀ ਪਿਓਰਲੀ ਬੀਜੇਪੀ ਦੇ ਬਿਹਾਫ ਤੇ ਕੰਮ ਕਰਦੀ ਆ ਔਰ ਜਿਹੜਾ ਭਗਵੰਤ ਮਾਨ ਹੈ ਉਹ ਬੀਜੇਪੀ ਦੇ ਇਸ਼ਾਰਿਆਂ ਤੇ ਕੰਮ ਕਰਦਾ, ਤਾਂ ਕਿ ਜਿੱਥੇ ਜਿੱਥੇ ਵੀ ਵਿਜੀਲੈਂਸ ਦੀ ਜ਼ਰੂਰਤ ਹੈਗੀ। ਤੁਸੀਂ ਮੈਨੂੰ ਮਤਲਬ ਮੈਂ ਅੱਜ ਤੱਕ ਹੈਰਾਨ ਹਾਂ, ਦੋ ਹਜ਼ਾਰ ਕਰੋੜ ਰੁਪਏ ਦਾ ਰੌਲਾ ਪੈ ਰਿਹਾ ਸੀ ਤੇ ਦੋ ਲੱਖ ਰੁਪਏ ਦਾ ਚਲਾਨ ਦਿੱਤਾ, ਉਹ ਵੀ ਠੇਕੇਦਾਰ, ਉਹ ਵੀ ਠੇਕੇਦਾਰ ਤੇ, ਭਾਰਤ ਭੂਸ਼ਣ ਆਸ਼ੂ ਤੇ ਨਹੀਂ ਦਿੱਤਾ। ਸੋ ਇਹ ਇਹਨਾਂ ਦੀ ਕਿਰਦਾਰ ਹੈ।
ਪਰ ਜਿਹੜੀ ਵਿਜੀਲੈਂਸ ਵੱਲੋਂ ਐਫ ਆਈ ਆਰ ਦਰਜ ਕੀਤੀ ਗਈ, ਉਹ ਤਾਂ ਇਹਨਾਂ ਤੇ ਕੀਤੀ ਗਈ ਸੀ ਨਾ?
ਮੈਂ ਕਹਿੰਦਾ ਕੀਤੀ ਗਈ ਆ, ਲੇਕਿਨ ਅੱਜ ਤੱਕ ਉਹਦਾ ਚਲਾਨ ਤੱਕ ਜਿਹੜਾ ਆ ਭਾਰਤ ਭੂਸ਼ਣ ਆਸ਼ੂ ਦਾ ਕਿਤੇ ਸਿੱਧਾ ਨਾਂ ਤੱਕ ਨਹੀਂ ਉਹਦੇ ਵਿੱਚ ਆਇਆ। ਔਰ ਜਿਹੜਾ ਇਹ ਰੌਲਾ ਪੈਂਦਾ ਕਿ ਹਾਂਜੀ ਇੰਨੀ ਰਿਕਵਰੀ ਹੋਈ ਆ, ਹੋਇਆ ਆ ਹੋਇਆ, it is purely false propaganda against our.
ਤੇ ਹੁਣ।